ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੈਲਜੀਅਮ ਦੇ ਵਿੱਚ ਵਾਟਰਲੂ ਆਏ ਹਾਂ। ਇੱਥੇ ਅਠਾਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਬ੍ਰਿਟਿਸ਼ ਦੇ ਨਾਲ ਨਪੋਲੀਅਨ ਬੋਨਾਪਾਰਟ ਦਾ ਜੰਗ ਹੋਇਆ ਸੀ। ਉਸ ਜੰਗ ਦੇ ਦੌਰਾਨ ਬੇਸ਼ੱਕ ਨਪੋਲੀਅਨ ਅ, ਜਿਉਂਦਾ ਹੀ ਗ੍ਰਿਫਤਾਰ ਹੋ ਗਿਆ ਸੀ। ਬਾਅਦ ਵਿੱਚ ਉਹਨੂੰ ਗੋਰਿਆਂ ਨੇ, ਬ੍ਰਿਟਿਸ਼ ਨੇ ਜ਼ਹਿਰ ਦੇ ਦੇ ਕੇ ਬਾਅਦ ਵਿੱਚ ਬਹੁਤ ਕੋਹ ਕੋਹ ਕੇ ਮਾਰਿਆ, ਲੇਕਿਨ ਉਹਨੇ ਜਿੰਨੀ ਬਹਾਦਰੀ ਨਾਲ ਉਹਦੀ ਫੌਜ ਲੜੀ ਆ, ਉਹਦਾ ਸਾਰਾ ਇੱਥੇ ਮਿਊਜ਼ੀਅਮ ਬਣਿਆ ਹੋਇਆ ਆ। ਸਾਹਮਣੇ ਉੱਚਾ ਜਿਹੜਾ ਸ਼ੇਰ ਹੈ, ਇਹ ਸ਼ੇਰ ਤੱਕ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ। ਉਹ ਆਲੇ ਦੁਆਲੇ ਸਾਰਾ ਦਿਸਦਾ ਵੀ ਕਿਵੇਂ ਮੈਦਾਨਾ ਜੰਗ ਬਣਿਆ ਹੋਇਆ ਸੀ, ਤੇ ਜਿੰਨੇ ਕੁ ਏਰੀਏ ਵਿੱਚ ਉਹਦੇ ਆਪਣੇ ਨਿੱਜੀ ਜਰਨੈਲ ਹੋਣਗੇ, ਉਹ ਸਾਰਾ ਆਹ ਵਾਲਾ ਏਰੀਆ। ਤੇ ਇਹਦੇ ਥੱਲੇ ਇੰਨਾ ਵੱਡਾ ਹੀ ਇਹਨਾਂ ਨੇ ਮਿਊਜ਼ੀਅਮ ਬਣਾਇਆ ਹੋਇਆ। ਉਹਦੇ ਵਿੱਚ ਬਕਾਇਦਾ ਸਾਰੀਆਂ ਵੀਡੀਓਜ਼, ਇੱਥੋਂ ਤੱਕ ਜਿਹੜੇ ਇਹਨਾਂ ਨੂੰ ਅਹ, ਮਰ ਚੁੱਕੇ ਫੌਜੀਆਂ ਦੇ ਸਰੀਰ ਮਿਲੇ ਆ, ਉਹਦੀਆਂ ਸਾਰੀਆਂ ਹੱਡੀਆਂ ਤੱਕ ਵੀ ਇਹਨਾਂ ਨੇ ਸੰਭਾਲੀਆਂ ਹੋਈਆਂ। ਤੇ ਮੈਂ ਕਿਤਾਬ ਇੱਥੇ ਲਈ ਆ, ਸਰਦਾਰ ਮਨਜੋਤ ਸਿੰਘ ਹੋਣਾਂ ਨੇ ਇਹ ਮੈਨੂੰ ਕਿਤਾਬ ਗਿਫਟ ਕੀਤੀ ਆ। ਇਹ ਬੇਸ਼ੱਕ ਫ੍ਰੈਂਚ ਭਾਸ਼ਾ ਵਿੱਚ ਆ, ਮੈਂ ਗੂਗਲ ਟਰਾਂਸਲੇਟ ਨਾਲ ਪੜ੍ਹਾਂਗਾ ਤੇ ਜ਼ਿਆਦਾ ਕੋਈ ਵਧੇਰੇ ਜਾਣਕਾਰੀ ਹੋਰ ਮੇਰੇ ਨਾਲ ਮੇਰੇ ਕੋਲ ਹੋਈ ਤਾਂ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।